ਸਿੱਖਾਂ ਦੇ ਆਪਣੇ ਆਪ ਨੂੰ ਆਗੂ ਅਖਵਾਉਣ ਵਾਲੇ ਪੰਨੂ ਸਾਹਿਬ ਹੋਏ ਜਾਂ ਉਹਨਾਂ ਦੇ ਸਾਥੀ ਹੋਏ, ਸਰਦਾਰ ਅਮਰ ਸਿੰਘ ਵਾਂਗ ਪੱਗ ਵਾਸਤੇ ਸੰਘਰਸ਼ ਕਰਨਗੇ ਕਿ ਸਾਡੇ ਸਿੱਖ ਤੇ ਜਿੰਨਾ ਮਰਜ਼ੀ ਵੱਡਾ ਕੇਸ ਹੋਵੇ, ਤੁਸੀਂ ਪੱਗ ਲਾਹ ਕੇ ਕੋਰਟ ਵਿੱਚ ਪੇਸ਼ ਨਹੀਂ ਕਰ ਸਕਦੇ? ਬਹੁਤ ਦੁੱਖ ਹੋਇਆ ਜਦੋਂ ਇਹ ਫੋਟੋ ਵੇਖੀ ਬਿਨਾਂ ਪੱਗ ਤੋਂ। ਉਹ ਸਰਦਾਰ ਅਮਰ ਸਿੰਘ ਸੀ, ਜਿਨ੍ਹਾਂ ਨੇ ਲੰਮਾ ਸਮਾਂ ਸੰਘਰਸ਼ ਕੀਤਾ ਯੂਕੇ ਦੀ ਸੜਕਾਂ ਤੇ ਪੱਗ ਵਾਸਤੇ, ਫਿਰ ਜਾ ਕੇ ਪੱਗ ਨੂੰ ਬਾਹਰਲੇ ਦੇਸ਼ਾਂ ਦੇ ਵਿੱਚ ਪਹਿਚਾਣ ਮਿਲੀ। ਸਰਦਾਰ ਅਮਰ ਸਿੰਘ 1970 ਦੇ ਵਿੱਚ ਰੇਲਵੇ ਵਿੱਚ ਡਿਊਟੀ ਕਰਦੇ ਸੀ ਤੇ 30 ਪਾਉਂਡ ਮਿਲਦੇ ਸੀ। 30 ਪੌਂਡਾਂ ਦੇ ਵਿੱਚੋਂ ਘੱਟ ਤੋਂ ਘੱਟ 15 ਪਾਉਂਡ ਉਹ ਸੰਘਰਸ਼ ਦੇ ਖਰਚ ਦਿੰਦੇ ਸੀ। ਜਿੱਥੇ ਸਾਰਾ ਪੰਜਾਬੀ ਭਾਈਚਾਰਾ Harjinder Singh ਦੇ ਨਾਲ ਖਲੋਤਾ ਵਾ, ਉੱਥੇ ਚੰਗਾ ਵਕੀਲ ਕਰਕੇ ਦੇ ਸਕਦੇ ਨੇ, ਖੁਦ ਵਕੀਲ ਨੇ, ਕੇਸ ਲੜ ਸਕਦੇ ਨੇ। ਉਹਨਾਂ ਨੂੰ ਘੱਟ ਤੋਂ ਘੱਟ ਸਜ਼ਾ ਹੋਏ। ਜੋ ਵੀ ਹੋਇਆ, ਉਹਨਾਂ ਤੋਂ ਗਲਤੀ ਹੋਈ, ਮਾੜਾ ਸਮਾਂ, ਮਾੜੀ ਕਿਸਮਤ ਕਹਿ ਲਓ। ਆਪਣੇ ਆਪ ਨੂੰ ਸਿੱਖਾਂ ਦੇ ਆਗੂ ਕਹਿੰਦੇ ਨੇ, ਮੈਨੂੰ ਉਮੀਦ ਨਹੀਂ ਆ ਕਿ ਇਹ ਪੱਗ ਵਾਸਤੇ ਆਵਾਜ਼ ਚੁੱਕਣਗੇ ਜਾਂ ਇਸ।